ਆ ਜਿਨ੍ਹਾਂ ਦਾ ਪਹਿਲਾਂ ਨੁਕਸਾਨ ਹੋਇਆ ਉਹਨਾਂ ਨੂੰ ਦਿਓ। ਆ ਲੈ, ਆ ਭੈਣਾਂ ਨੂੰ ਦਿਓ।
ਗੱਦੇ ਵੀ ਦੇ
ਆ ਆ ਲੈ ਯਾਰ, ਆ ਲੈ, ਆ ਲੈ ਗੱਦਾ, ਆ ਲੈ, ਆ ਲੈ, ਤੁਰੇ ਚੱਲੋ, ਤੁਰੇ ਚੱਲੋ। ਆ ਫੜਾਓ, ਆ ਲੈ ਭਾਊ, ਆ ਲੈ ਗੱਦਾ ਵੀ ਲੈ, ਆ ਲੈ, ਆ ਲੈ ਭਾਊ।
ਨੰਗਾ ਕਰ ਲਓ ਪੂਰਾ, ਪਾੜ ਲਓ।
ਨਹੀਂ ਠੀਕ ਹੈ, ਠੀਕ ਹੈ, ਸਰ ਗਿਆ, ਸਰ ਗਿਆ, ਸਰ ਗਿਆ, ਸਰ ਗਿਆ। ਆ ਲੈ, ਆ ਲੈ ਪੁੱਤ, ਆ ਲੈ, ਆ ਲੈ ਭੈਣ, ਲੈ ਲੋ, ਲੈ ਲੋ। ਪਾਰ ਵਾਲੇ ਨੂੰ ਮਾਰੋ ਆਵਾਜ਼ ਫਿਰ, ਮਾਰੋ ਪਾਰ ਵਾਲੇ ਨੂੰ ਆਵਾਜ਼।
ਪਾਰ ਵਾਲੇ ਹੀ ਆ।
ਆ ਆ ਪਾਰ ਵਾਲੇ ਮਾਰੋ। ਆ ਭੈਣ, ਆ ਲੈ, ਆ ਆ ਲੈ ਭੈਣ। ਪਹਿਲਾਂ ਪਾਰ ਵਾਲੇ ਆ ਜਾਓ ਮੇਰੀਆਂ ਭੈਣਾਂ, ਸਾਰਿਆਂ ਨੂੰ ਦੇ ਦਾਂਗੇ ਆਪਾਂ, ਸਾਰਿਆਂ ਨੂੰ ਦੇ ਦਾਂਗੇ। ਉਹ ਦੇ ਦੇ, ਉਹ ਦੇ ਦੇ ਭੈਣ ਨੂੰ, ਲੈ ਲੈ ਭੈਣ। ਹੁਣ ਪਾਰ ਵਾਲੇ ਦਾ ਮਾਰ ਆਵਾਜ਼। ਆ ਲੈ ਵੀਰ, ਪਹਿਲਾਂ ਪਾਰ ਵਾਲੇ ਸਾਰਿਆਂ ਨੂੰ ਮਾਰ ਆਵਾਜ਼। ਇੱਕ ਮਿੰਟ ਭੈਣ, ਇੱਕ ਮਿੰਟ ਭੈਣ। ਉਹ ਨਾ ਨਾ ਵੀਰ, ਭੈਣਾਂ ਜਿਹੜਾ ਵੜ, ਭੈਣਾਂ ਜਿਹੜਾ ਵੜ,
ਇਹਨੂੰ ਪਰੇ ਕਰ ਯਾਰ।
ਭੈਣਾਂ ਜਿਹੜਾ ਵੜ ਮੇਰਾ ਵੀਰ, ਆਉਂਦੀ ਆ ਜਾ, ਕੀ ਨਾਲ ਆ ਜਾ।
ਇੱਕ ਮਿੰਟ ਖਲੋ ਜਾਓ, ਅਜੇ ਜਾਇਓ ਨਾ।
ਇਹ ਪਾਰ ਵਾਲੀ ਆ ਵੀ ਭੈਣ।
ਤੁਹਾਡਾ ਧੋਨੀ ਲੈ ਗਿਆ ਜੀ, ਧੋਨੀ ਲੈ ਗਿਆ।
ਲੈ
ਪਾਰ ਵਾਲੇ, ਪਾਰ ਵਾਲੇ।
ਆ ਲੈ ਭੈਣ।
ਹਲੇ ਇਹ ਕਹਿੰਦੇ।